ਦਰਸ਼ਕੋ, ਅਸੀਂ ਤੁਹਾਡਾ Kattu Virasat Channel ਤੇ ਸਵਾਗਤ ਕਰਦੇ ਹਾਂ ਤੇ ਆਓ ਤੁਹਾਨੂੰ ਅਸੀਂ ਪਿੰਡ ਝਲੂਰ, ਜਿਹੜਾ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੈ, ਉਸ ਪਿੰਡ ਦੇ ਪੱਛੋਂ ਵਾਲੀ ਸਾਈਡ ਦੇ ਵਿੱਚ ਟੋਭਾ ਤੇ ਬਰੋਟੇ ਦਿਖਾ ਰਹੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਸੀਨ ਕਿਸੇ ਅੱਛੇ ਜਿਹੜੇ ਪਿੰਡਾਂ ਦੇ ਲੋਕ ਹੈ ਉਹਨਾਂ ਨੇ ਸਾਂਭ ਕੇ ਰੱਖੇ ਆ। ਤੇ ਆਹ ਜਿਵੇਂ ਤੁਸੀਂ ਬਰੋਟੇ ਦਾ ਥੱਲਿਓਂ ਵਿਸ਼ਾਲ ਆਕਾਰ ਦੇਖ ਰਹੇ ਹੋ, ਇਹਨਾਂ ਦੀ ਜਿਹੜੀ ਹੇਠਾਂ ਤੋਂ ਜੜ ਇੱਕੋ ਹੀ ਹੈ, ਇਹਦੀਆਂ ਦੋ ਸ਼ਾਖਾਂ ਨੇ ਮੇਨ। ਉਸ ਤੋਂ ਅੱਗੇ ਤੁਸੀਂ ਦੇਖ ਰਹੇ ਹੋ ਕਿ ਇਸ ਸਾਈਡ ਦੇ ਵਿੱਚ ਕਿੰਨੀਆਂ ਜਿਹੜੀਆਂ ਉੱਪਰੋਂ ਇਹਦੀਆਂ ਦਾੜ੍ਹੀ ਵਾਲਾ ਬਰੋਟਾ ਕਹਿੰਦੇ ਨੇ ਕਿ ਸ਼ਾਖਾਂ ਹੇਠਾਂ ਜ਼ਮੀਨ ਦੇ ਵਿੱਚ ਲੱਗ ਰਹੀਆਂ ਨੇ। ਤੇ ਇਵੇਂ ਦੇਖੋ ਇਸ ਸਾਈਡ ਨੂੰ ਆ ਕਿੰਨਾ ਜਿਹੜਾ ਇਹਦਾ ਬਰੋਟੇ ਦਾ ਆਕਾਰ ਹੈ, ਇਹ ਦਾੜ੍ਹੀ ਹੇਠਾਂ ਜ਼ਮੀਨ ਦੇ ਵਿੱਚ ਲੱਗ ਚੁੱਕੀ ਹੈ। ਤੇ ਇਵੇਂ ਜਿਵੇਂ ਮੈਂ ਦੂਸਰੇ ਪਾਸੇ ਸਾਹਿਲ ਨੂੰ ਕਹੂੰਗਾ ਕਿ ਇਹਦੀ ਬਿਲਕੁਲ ਪੱਛੋਂ ਵਾਲੀ ਸਾਈਡ ਦਿਖਾਵੇ। ਤੇ ਆਹ ਤੁਸੀਂ ਉੱਪਰੋਂ ਦੇਖ ਰਹੇ ਹੋ ਕਿ ਦਾੜ੍ਹੀ ਕਿਵੇਂ ਉਸ ਡਾਹਣੇ ਦੇ ਵਿੱਚੋਂ ਇਹ ਪੈਦਾ ਹੋ ਕੇ ਹੇਠਾਂ ਜ਼ਮੀਨ ਦੇ ਵਿੱਚ ਲੱਗ ਰਹੀ ਹੈ। ਤੇ ਇਸ ਤਰ੍ਹਾਂ ਆਹ ਇਹਦੀ ਸ਼ਾਖ ਹੈ ਜਿਹੜੀ ਪੱਛੋਂ ਵਾਲੀ ਸਾਈਡ ਨੂੰ ਜਾ ਰਹੀ ਹੈ। ਤੇ ਇਹ ਕੁਝ ਹੀ ਸਮੇਂ ਨੂੰ ਜੇ ਇਹਨੂੰ ਨਾ ਥੱਲਿਓਂ ਵੱਢਿਆ ਜਾਵੇ ਤਾਂ ਇਹ ਬਹੁਤ ਵਿਸ਼ਾਲ ਏਰੀਏ ਦੇ ਵਿੱਚ ਫੈਲ ਜਾਂਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਲਕੱਤਾ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਬਰੋਟੇ ਦਾ ਦਰਖਤ ਹੈ, ਜਿਹਦੀਆਂ ਜੜ੍ਹਾਂ ਦਾ ਵੀ ਕਹਿੰਦੇ ਕੋਈ ਸ਼ਨਾਖਤ ਨਹੀਂ ਹੋ ਰਹੀ। ਇਵੇਂ ਜਿਵੇਂ ਪੰਜਾਬ ਦੇ ਵਿੱਚ ਵੀ ਹੋਰ ਕਈ ਥਾਵੇਂ ਬਰੋਟੇ ਦੇ ਦਰਖਤ ਨੇ ਜਿਨ੍ਹਾਂ ਨੂੰ ਜੜ੍ਹਾਂ ਵਾਲੇ ਬਰੋਟੇ ਕਹਿੰਦੇ ਆ। ਤੇ ਇਹਨਾਂ ਦੀ ਇਸ ਤਰ੍ਹਾਂ ਅੱਗੇ ਦੀ ਅੱਗੇ ਇਹ ਜਿਹੜੀਆਂ ਜ਼ਮੀਨ ਦੇ ਵਿੱਚ ਜੜ੍ਹਾਂ ਲੱਗੀ ਜਾਂਦੀਆਂ ਨੇ ਤੇ ਅੱਗੇ ਫੈਲਦੇ ਜਾਂਦੇ ਆ। ਤੇ ਇਵੇਂ ਜਿਵੇਂ ਅਸੀਂ ਤੁਹਾਨੂੰ ਇੱਕ ਹੋਰ ਕਿਸਮ ਦਾ ਜਿਹੜਾ ਬਰੋਟਾ ਦਿਖਾਉਂਦੇ ਆ, ਤੇ ਉਹ ਵੀ ਇਸੇ ਟੋਭੇ ਦੇ ਕਿਨਾਰੇ ਤੇ ਉੱਥੇ ਬੱਕਰੀਆਂ ਵਾਲੇ ਭਰਾ ਨੇ ਜਿਹੜੇ ਉਹ ਚਾਹ ਪੀ ਕੇ ਹਟੇ ਆ, ਤੇ ਅਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ। ਤੇ ਇਹਦੀ ਆਹ ਸ਼ਕਲ ਦੇਖੋ ਕਿਸ ਤਰ੍ਹਾਂ ਦੀ ਬਣੀ ਹੋਈ ਆ ਇਹ। ਤੇ ਇੱਧਰ ਬਿਲਕੁਲ ਇਹ ਟੋਭੇ ਵਾਲੇ ਸਾਈਡ ਨੂੰ ਜੜ੍ਹਾਂ ਇਹਦੀਆਂ ਵਧ ਰਹੀਆਂ ਨੇ। ਤੇ ਆਜੋ ਆਪਾਂ ਦੂਸਰੇ ਪਾਸੇ ਜਿੱਥੇ ਬੱਕਰੀਆਂ ਵਾਲੇ ਭਰਾ ਬੈਠੇ ਆ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਆ ਕਿ ਕਿਵੇਂ ਉਹ ਦੁਪਹਿਰ ਦੇ ਵਕਤ ਆਪਦੀ ਚਾਹ ਪਾਣੀ ਪੀ ਕੇ ਤਿਆਰ ਹੁੰਦੇ ਆ। ਤੇ ਦਰਸ਼ਕੋ, ਤੁਸੀਂ ਆਹ ਜਿਹੜੇ ਬਰੋਟੇ ਆ ਇਹਨਾਂ ਦੀ ਕਿਸਮ ਹੋਰ ਹੈ, ਇਹ ਥੱਲਿਓਂ ਸਾਫ਼ ਨੇ, ਬੇਸ਼ੱਕ ਇਹਦੀ ਥੋੜ੍ਹੀ ਮੋਟੀ ਦਾੜ੍ਹੀ ਹੈਗੀ ਪਰ ਉਨੀ ਨਹੀਂ ਜਿੰਨੀ ਉਧਰਲੀ ਨਸਲ ਦੀ ਦੇਖੇ। ਤੇ ਆਹ ਹੈਗਾ ਇਹਦੇ ਬਿਲਕੁਲ ਵੀ ਦਾੜ੍ਹੀ ਨਹੀਂ ਹੈ, ਇਹਦੀ ਜੜ੍ਹਾਂ ਦੇਖੋ ਕਿੰਨੀਆਂ ਫੈਲੀਆਂ ਹੋਈਆਂ ਨੇ। ਤੇ ਇਸੇ ਤਰ੍ਹਾਂ ਇੱਕ ਹੋਰ ਬਰੋਟਾ ਜਿਹੜਾ ਕਿ ਇਧਰਲੇ ਦੁਆਲੇ ਤੁਸੀਂ ਇਹਦੇ ਕੰਧ ਕੱਢੀ ਦੇਖ ਰਹੇ ਹੋ, ਤੇ ਇਹ ਬਿਲਕੁਲ ਇਸ ਟੋਭੇ ਦੇ ਕਿਨਾਰੇ ਹੈ। ਇਹਦਾ ਵੀ ਹੁਣ ਜਿਹੜਾ ਤਹਾਂ ਤੋਂ ਪੱਤੇ ਝੜ ਚੁੱਕੇ ਆ ਤੇ ਨਵੀਂ ਤਰ੍ਹਾਂ ਦੀਆਂ ਜਿਹੜੀਆਂ ਕਰੁੰਬਲਾਂ ਨੇ ਉਹ ਫੁੱਟ ਰਹੀਆਂ ਨੇ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੇ ਬੱਕਰੀਆਂ ਜਾਂ ਭੇਡਾਂ ਪਾਲਣ ਵਾਲੇ ਲੋਕ ਨੇ, ਉਹ ਦੁਪਹਿਰ ਦੇ ਸਮੇਂ ਆਪਦੀ ਚਾਹ ਰੋਟੀ ਇਸ ਛਾਂਦਾਰ ਦਰਖਤਾਂ ਥੱਲੇ ਆਨੰਦ ਮਾਣਦੇ ਆ। ਤੇ ਆਓ ਅਸੀਂ ਤੁਹਾਨੂੰ ਕੁਝ ਬੱਕਰੀਆਂ ਵਾਲੇ ਭਰਾ ਖੜੇ ਨੇ, ਇਹਨਾਂ ਨਾਲ ਮੁਲਾਕਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਤੁਸੀਂ ਆਪਦਾ ਨਾਂ ਦੱਸੋ ਤੇ ਪਿੰਡ ਦੱਸੋ ਤੇ ਕਿਹੜੇ ਪਿੰਡੋਂ ਆਏ ਹੋ?
ਹਾਕਮ ਸਿੰਘ ਆ ਜੀ, ਖੁੱਲੇਵਾਲ ਤੋਂ ਜੀ।
ਅੱਛਾ ਜੀ,
ਹਾਂਜੀ, ਤੇ ਬੱਕਰੀਆਂ ਚਾਰਨ ਆਇਆ ਤੇ ਝਲੂਰ ਖੜੇ ਹਾਂ।
ਫੁੱਲੇਵਾਲ ਪਿੰਡ ਤੋਂ
ਹਾਂ
ਜ਼ਰੂਰ
ਝਲੂਰ ਆਏ ਹੋ।
ਹਾਂ, ਜ਼ਰੂਰ ਆਇਆ।
ਆਇਆ ਜੀ, ਇੱਥੇ ਚਾਹ ਚੂਹ ਪੀ ਕੇ ਮੁੜ ਜਾਂਦੇ ਆ।
ਅੱਛਾ, ਤੁਹਾਡੇ ਕੋਲੇ ਕਿੰਨੇ ਨੇ ਜੀ ਪਸ਼ੂ?
50-60 ਪਸ਼ੂ ਹੈਗੇ ਜੀ ਸਾਡੇ ਕੋਲੇ,
50-60।
50-60।
ਇਕੱਠੇ ਕਰਕੇ ਤੁਰੇ ਆਉਂਦੇ ਆ।
ਠੀਕ ਹੈ। ਤੁਹਾਡਾ ਨਾਂ ਕੀ ਹੈ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ। ਦਰਸ਼ਕੋ ਦੇਖੋ, ਇਸ ਤਰ੍ਹਾਂ ਦੇ ਜਿਹੜੇ ਚਾਦਰਿਆਂ ਵਾਲੇ ਵਿਅਕਤੀ ਆ ਉਹ ਵੀ ਪੰਜਾਬ ਦੇ ਵਿੱਚ ਬਹੁਤ ਘੱਟ ਹੀ ਮਿਲਦੇ ਆ। ਤੇ ਇਹਨਾਂ ਦੇ ਹੱਥ ਵਿੱਚ ਇਹ
ਟਾਂਗੀ ਆ ਜੀ,
ਢਾਂਗੀ ਕਹਿੰਦੇ ਆ ਜੀ ਇਹਨੂੰ। ਇਹਦੇ ਨਾਲ ਇਹ ਦਰਖਤਾਂ ਦੇ ਜਿਹੜੇ ਸੂਖਮ ਪੱਤੇ ਝਾੜ ਲੈਂਦੇ ਆ ਤੇ ਕਿੱਕਰਾਂ ਦੇ ਜਿਹੜੇ ਪੁੱਕੇ ਲੱਗੇ ਹੁੰਦੇ ਆ ਉਹ ਝਾੜ ਲੈਂਦੇ ਆ ਤੇ ਬੇਰੀਆਂ ਨਾਲ ਪੱਤੇ।
ਪੱਤੇ ਪੁੱਤੇ ਝਾੜ ਲੈਂਦੇ ਜੀ। ਅਸੀਂ ਟਾਈਮ ਪਾਸ ਕਰੀ ਜਾਂਦੇ ਆ ਜੀ।
ਟਾਈਮ ਪਾਸ ਕਰਦੇ ਹਾਂ ਜੀ।
ਅੱਛਾ ਜੀ, ਤੁਹਾਡੇ ਕੋਲ ਕੋਈ ਥੋੜੀ ਮੋਟੀ ਜ਼ਮੀਨ ਜਾਇਦਾਦ ਹੈ?
ਜ਼ਮੀਨ ਜਾਇਦਾਦ ਹੈਗੀ ਜੀ।
ਸਹੀ ਆ ਜੀ,
ਕਿੰਨੀ ਕਿੰਨੀ ਕੁ ਹੈ?
ਥੋੜੀ ਥੋੜੀ ਆ ਜੀ।
ਥੋੜੀ ਥੋੜੀ ਜ਼ਮੀਨ ਜਾਇਦਾਦ ਹੈ।
ਹਾਂ ਜੀ,
ਤੇ ਇਸ ਕਿੱਤੇ ਤੋਂ ਤੁਸੀਂ ਵੀ ਖੁਸ਼ ਹੋ ਜਿਹੜਾ ਇਹ ਬੱਕਰੀਆਂ ਪਾਲ ਰਹੇ ਹੋ?
ਪੂਰੇ ਖੁਸ਼, ਪੂਰੇ ਖੁਸ਼ ਹਾਂ।
ਪੂਰੇ ਖੁਸ਼ ਹੋ?
ਇਹ ਜੀ ਸਾਡੇ ਬਚਪਨ ਤੋਂ ਲੱਗਿਆ ਵਾ ਸਾਨੂੰ।
ਅੱਛਾ, ਕਿਉਂਕਿ ਤੁਹਾਡੇ ਜਿਹੜੇ ਵੱਡੇ ਵਡੇਰੇ ਸੀ ਉਹ ਵੀ ਰੱਖਦੇ ਸੀ
ਹਾਂ ਜੀ,
ਉਹ ਵੀ
ਬੱਕਰੀਆਂ।
ਹਾਂ ਜੀ, ਮੇਰਾ ਪਿਓ
ਐਂ ਚੱਲਦਾ ਸੀ ਕੰਮ ਜੀ।
ਅੱਛਾ, ਜਾਣੀ ਖਾਨਦਾਨੀ ਤੁਹਾਡਾ ਇਹ ਬੱਕਰੀਆਂ ਪਾਲਣ ਦਾ ਕਿੱਤਾ ਹੈ।
ਇਹੀ ਕੰਮ ਕਰਦਾ ਸੀ। ਹਾਂ ਜੀ,
ਹੁਣ ਜਿਵੇਂ ਬਹੁਤ ਸਾਰੇ ਲੋਕਾਂ ਦੇ ਬੱਕਰੀਆਂ ਦੇ ਫਾਰਮ ਬਣਾਏ ਹੋਏ ਆ ਤੇ ਉਹਨਾਂ ਤੇ ਆਹ ਜਿਹੜੀਆਂ ਤੁਹਾਡੀਆਂ 'ਚ ਕੀ ਤੁਸੀਂ ਫਰਕ ਸਮਝਦੇ ਹੋ ਵੀ ਪਾਲਣ ਪੋਸ਼ਣ ਦਾ ਕੀ ਢੰਗ ਹੈ?
ਇਹ 'ਚ ਜੀ ਮਿਹਨਤ ਹੈ ਜੀ ਆਪਣੀ, ਇਹ 'ਚ ਮਿਹਨਤ ਹੈ, ਉਹ ਖਰਚਾ ਹੈ।
ਅੱਛਾ
ਉਹ ਖਰਚਾ ਖਾਂਦੀਆਂ ਨੇ ਜੀ,
ਅੱਛਾ, ਖਰਚੇ ਤੋਂ ਭਾਵ ਕਿਵੇਂ ਵੀ ਉਧਰ ਜਿਹੜਾ ਫਾਰਮ 'ਚ ਪਾਲਦੇ ਉਹਨਾਂ ਨੂੰ ਜਿਹੜੀ ਆ,
ਉਹਨਾਂ ਨੂੰ ਖਰਚਾ ਪਾਉਣਾ ਪਊ, ਇਹਨਾਂ ਨੂੰ ਖਰਚਾ ਕੋਈ ਨਹੀਂ, ਬਚਤ ਹੀ ਬਚਤ ਹੈ ਸਾਨੂੰ।
ਫਿਰ ਬਚਤ ਵੀ ਕਰਨੀ ਆ ਉਹ ਚੋਂ। ਇਹ ਅਸੀਂ ਬਾਹਰ ਹੀ ਚਾਰਨੀਆਂ ਨੇ।
ਅੱਛਾ, ਜਾਣੀ ਇਹਨਾਂ ਦਾ ਜਿਹੜਾ ਚਾਰਨ ਦਾ ਸਿਸਟਮ ਆ ਉਹ ਤੁਸੀਂ ਬਾਹਰੀ ਖੇਤਾਂ ਬੰਨਿਆਂ
ਹਾਂ,
ਬਾਹਰ ਹੀ ਕਰਦੇ ਨੇ ਜੀ ਇਹ।
'ਚ, ਸੂਏ ਦੇ ਕਿਨਾਰੇ, ਕੱਸੀ ਦੇ ਤੇ
ਹਾਂ ਜੀ, ਹਾਂ,
ਯਾਨੀ ਅਸੀਂ
ਜਾਂ ਹੋਰ ਜੋ ਵੀ ਖੁੱਲੇ ਖੇਤਾਂ 'ਚ।
ਖੁੱਲੇ।
ਖੁੱਲੇ ਖੇਤਾਂ ਜੀ। ਹਾਂ,
ਇੱਕ ਫਿਰ ਤੁਸੀਂ ਇਸ ਗੱਲ ਬਾਰੇ ਦੱਸੋ ਕਿ ਜਿਹੜਾ ਜਦੋਂ ਹੁੰਦਾ ਹੈਗਾ ਆਪਣੇ ਬੁਖਾਰ ਚੜ੍ਹਨ ਲੱਗ ਜਾਂਦਾ ਜਾਂ ਕਹਿੰਦੇ ਆ ਵੀ ਸੈੱਲ ਘੱਟ ਜਾਂਦੇ ਆ,
ਸੈੱਲ ਘੱਟ ਗਏ ਜੀ,
ਹਾਂਜੀ,
ਕੀ ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਕੋਲੇ ਵੀ ਲੋਕ ਬੱਕਰੀ ਦਾ ਦੁੱਧ ਲੈਣ ਲਈ ਆਉਣ?
ਬੜੇ ਆਉਂਦੇ ਨੇ ਜੀ, ਬੜੇ।
ਬਹੁਤ ਬਹੁਤ ਜੀ, ਬੜੇ, ਹਾਂ ਬਹੁਤ ਜ਼ਿਆਦਾ।
ਅੱਛਾ, ਫਿਰ ਉਸ ਵਕਤ ਤੁਸੀਂ ਕਿੰਨੇ ਰੁਪਈਏ ਕਿਲੋ ਦੁੱਧ?
ਅਸੀਂ ਕੁਛ ਵੀ ਲੈਂਦੇ ਨਹੀਂ ਜੀ, ਅਸੀਂ ਬਾਹਰ ਫਿਰਦੇ ਕਰਕੇ ਸਾਨੂੰ ਲਲਕਰਾ ਵੀ ਕੋਈ ਨਹੀਂ ਮਾਰਦਾ।
ਅਸੀਂ ਨਾ ਅਸੀਂ ਰੁਪਈਆ ਲੈਂਦੇ,
ਹਾਂ ਦੇਖੋ ਦਰਸ਼ਕੋ, ਬੜੀ ਖੁਸ਼ੀ ਦੀ ਗੱਲ ਹੈ ਕਿ ਭਰਾ ਕਹਿ ਰਿਹਾ ਕਿ ਜਦੋਂ ਦੁੱਧ ਦਾ ਰੇਟ ਉਦੋਂ 7-700 ਰੁਪਈਏ ਜਾਂ 8-800 ਰੁਪਈਏ ਕਿਲੋ, ਮੈਂ 1000 ਰੁਪਈਏ ਕਿਲੋ ਤੱਕ ਵੀ ਸੁਣਿਆ,
ਹਾਂ ਜੀ, ਹਾਂ ਜੀ, ਹਾਂ,
ਅਸੀਂ ਉਦੋਂ ਵੀ ਨਹੀਂ ਲਿਆ,
ਪਰ ਇਹ ਦੇਖੋ ਭਰਾ ਕਹਿ ਰਿਹਾ ਕਿ ਕਿਸੇ ਤੋਂ ਵੀ ਉਹਨਾਂ ਦਿਨਾਂ ਦੇ ਵਿੱਚ ਦੁੱਧ ਦੇ ਪੈਸੇ ਨਹੀਂ ਲੈਂਦੇ।
ਅਸੀਂ ਪੈਸਾ ਨਹੀਂ ਲਵਾਂਗੇ ਜੀ।
ਪੈਸਾ ਨਹੀਂ ਕਿਸੇ ਤੋਂ ਵੀ ਲੈ।
ਨਾ ਨਾ,
ਪੈਸਾ ਨਹੀਂ ਲੈਂਦੇ। ਇਸ ਕਰਕੇ ਜਿਹੜਾ ਤੁਹਾਡਾ ਬੱਕਰੀ ਦਾ ਦੁੱਧ ਹੈ ਉਹ ਦੂਸਰਿਆਂ ਨਾਲੋਂ ਮੇਰਾ ਖਿਆਲ ਹੈ ਉਹ ਜ਼ਿਆਦਾ ਗੁਣਕਾਰੀ ਹੈ।
ਜ਼ਿਆਦਾ ਗੁਣ ਕਰੇ ਜੀ, ਬਾਹਰ ਆਪਦੇ ਮੂੰਹ ਨਾਲ ਖਾਂਦੇ ਆ ਜੀ ਇਹ।
ਉਹ ਘਰੇ ਚਰਦੀਆਂ ਨੇ।
ਹਾਂ, ਕਿਉਂਕਿ ਭਾਂਤ ਸਮਾਤਾ ਇਹ ਕੱਖ ਕੰਡਾ ਚਰਦੀਆਂ ਨੇ।
ਕੰਡਾ ਝਾੜ ਖਾਂਦੀ ਹੈ ਜੀ ਇਹ,
ਠੀਕ ਹੈ।
ਅੱਕ ਵੀ ਖਾਣਾ ਇਹਨਾਂ ਨੇ,
ਅੱਕ ਵੀ ਖਾਣਾ ਤਾਂ ਧੂੜਾ ਵੀ ਖਾ ਜਾਣਾ।
ਹੇਕ ਦੇ ਪੱਤੇ ਕਿੰਨੇ ਕੌੜੇ ਆ ਉਹ ਵੀ ਖਾਂਦੀਆਂ ਨੇ।
ਹਾਂ ਜੀ,
ਉਹ ਵੀ ਖਾ ਜਾਣਾ, ਬੇਰੀ ਵੀ ਖਾ ਜਾਣੀ।
ਹਾਂ, ਉਹ ਜਿਹੜੀਆਂ ਫਾਰਮ ਵਾਲੀਆਂ ਬੱਕਰੀਆਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ
ਮੇਰੀ ਵੀ ਖਾ ਜਾਂਦੇ ਜੀ। ਉਹ ਮਿਲ ਨਹੀਂ ਰਿਹਾ ਜੀ ਉਹਨਾਂ ਨੂੰ।
ਉਹਨਾਂ ਨੂੰ ਘਰੇ ਵਾਲਾ ਖਰਚਾ, ਆਪਣਾ ਡੰਗਰਾਂ ਵਾਲਾ ਕੰਮ।
ਠੀਕ ਹੈ। ਤੇ ਹੁਣ ਜਿਵੇਂ ਆਹ ਬਾਈ ਜੀ, ਇਹਦਾ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਰੇਟ ਵਾਲੀ ਬੱਕਰੀ ਆ ਇਹ?
ਇਹ 35-40 ਹਜ਼ਾਰ ਵਾਲੀ ਹੈਗੀ ਜੀ।
35-40 ਹਜ਼ਾਰ ਵਾਲੀ।
ਹਾਂ ਜੀ,
ਇਹ ਕਿੰਨੇ ਸੂਏ ਆ ਇਹ ਬੱਕਰੀ ਤੁਸੀਂ ਦੱਸ?
ਇਹ ਤੀਏ ਸੂਏ ਸੂ ਰਹੀ ਜੀ। ਆਹ ਬੱਚੇ ਇਹਦੇ ਨੇ ਤਿੰਨ।
ਤੀਜੇ ਸੂਏ ਸੂ। ਅੱਛਾ, ਕਿਹੜਾ? ਆਹ ਆਹ ਜਿਹੜਾ ਕੋਲੇ ਕੋਲੇ ਖੜੇ ਨੇ।
ਆਹ ਆਹ ਹਾਂ ਜੀ,
ਠੀਕ ਹੈ ਜੀ। ਤੇ ਇੱਕ ਉਹ ਬੱਕਰੀ ਉਹ ਅਲੱਗ ਤਰ੍ਹਾਂ ਦੀ ਹੈ ਜਿਹੜੀ ਉਹ
ਕਾਲੀ ਖੜੇ ਜੀ,
ਟੱਬ ਖੜੱਬੀ, ਨਾ ਨਾ ਉਧਰ ਹੇਠਾਂ ਬੈਠੀ ਹੈ।
ਆ ਖੁਰਕਦੀ ਆ ਜਿਹੜੀ ਉਹ ਚੀਨੀ।
ਅੱਛਾ, ਉਹਨੂੰ ਚੀਨੀ ਬੱਕਰੀ ਬੋਲਦੇ ਆ?
ਉਹਨੂੰ ਚੀਨੀ ਹੈ ਜੀ। ਹਾਂ,
ਚੀਨੀ, ਹਾਂ।
ਚੀਨੀ।
ਲੈ ਚਲੋ, ਲੈ ਉਰੇ, ਲੈ ਉਰੇ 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 ਭੱਜ ਕੇ ਆ ਜਾਓ ਜੀ, ਆ ਜਾਓ, ਉਰੇ ਆਓ,
ਤੇ ਹੋਰ ਇੱਕ ਦੇ ਛੋਟੇ ਛੋਟੇ ਸਿੰਗ ਹੁੰਦੇ ਹੈਗੇ, ਉਹਨਾਂ ਨੂੰ ਕਿਹੜੀਆਂ ਬੱਕਰੀਆਂ ਕਹਿੰਦੇ ਆ? ਆਹ ਦੇਖੋ ਦਰਸ਼ਕੋ, ਬੱਕਰੀ ਦਾ ਜਦੋਂ ਇਹਨੇ ਬਾਈ ਜੀ ਨੇ ਸੱਦਿਆ, ਇਹਨਾਂ ਦੇ ਕੋਲੇ ਆ ਗਈ, ਜਿਹਨੂੰ ਚੀਨੀ ਬੱਕਰੀ ਕਹਿੰਦੇ।
ਉਰੇ ਆ, ਲੈ
ਇੱਕ ਆਹ ਹੈ, ਇੱਕ ਉਹ ਹੈ।
ਇੱਧਰ ਆ, ਲੈ
ਤੇ ਆ ਇਹਨਾਂ ਦੇ ਬੱਕਰੀਆਂ ਦੇ ਵਿੱਚ ਜਿਵੇਂ ਬੋਕ ਕਹਿ ਦਿੰਦੇ ਆ, ਉਹ ਵੀ ਤੁਸੀਂ ਦੇਖ ਰਹੇ ਹੋ।
ਆਹ ਚੀਨੀ ਬੱਕਰੀ ਹੈ ਜੀ। ਹਾਂ ਜੀ,
ਆ ਦਿਖਾਓ ਜੀ, ਇਹਨੂੰ ਬੋਕ ਕਹਿੰਦੇ ਆ, ਜਾਣੀ ਹਾਕ ਮਾਰੇ ਤੋਂ ਇਹ ਪਸ਼ੂ ਇੰਨੇ ਸਿਆਣੇ ਆ ਕਿ ਕੋਲੇ ਆ ਜਾਂਦੇ ਆ।
ਹਾਕ ਮਾਰੇ ਜੀ, ਉਹਦੀ ਕੋਲੇ ਆਏ।
ਦੇਖੋ ਜਿਹੜੇ ਸ਼ਹਿਰਾਂ ਦੇ ਵਿੱਚ ਬੱਚੇ ਰਹਿੰਦੇ ਆ ਜਾਂ ਵੱਡੇ ਪਿੰਡਾਂ ਦੇ ਵਿੱਚ ਰਹਿੰਦੇ ਆ, ਜਾਂ ਸਾਡੇ ਬੜੇ ਸਾਰੇ ਬੱਚੇ ਫੋਰਨ ਕੰਟਰੀਆਂ 'ਚ ਗਏ ਹੋਏ ਆ, ਇਹ ਅਸੀਂ ਉਹਨਾਂ ਲਈ ਵੀ ਇਹ ਇੱਕ ਤਰ੍ਹਾਂ ਦੀ ਜਿਹੜੀ ਪੰਜਾਬੀ ਵਿਰਾਸਤ ਦੇ ਵਿੱਚ ਬੱਕਰੀ ਜਾਂ ਭੇਡ ਪਾਲਣ ਵਾਲੇ ਲੋਕ ਆ, ਇਹ ਦੇਖੋ ਬੜੀ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਆ ਤੇ ਬੜੀ ਇਹਨਾਂ ਦੀ ਸਿਹਤ ਵੀ ਅੱਛੀ ਆ, ਕਿਉਂਕਿ ਹਰ ਰੋਜ਼ ਇਹਨਾਂ ਨੂੰ ਤੋਰਾ ਫੇਰਾ ਕਰਨਾ ਪੈਂਦਾ ਤੇ ਸਾਦੀ ਤਰ੍ਹਾਂ ਦੀ ਖੁਰਾਕ ਖਾਂਦੇ ਆ।
ਹਾਂ ਜੀ, ਹਾਂ,
ਤੇ ਹੁਣ ਇਹ ਥੋੜਾ ਚਿਰ ਹੋ ਗਿਆ ਚਾਹ ਪੀ ਕੇ ਹਟਿਆ, ਤੇ ਇਹਨਾਂ ਦੇ ਨਾਲ ਦੇ ਇੱਕ ਬਾਈ ਜੀ ਉਹ ਸਟੀਲ ਦੀ ਸਿਲਵਰ ਦੀ ਪਤੀਲੀ ਮਾਂਜ ਰਹੇ ਆ। ਇਹ ਹੇਠਾਂ ਤੋਂ ਮਾਂਜਣ ਦਾ ਕਾਰਨ ਇਹ ਆ ਕਿ ਇਹ ਫਿਰ ਇਹਨਾਂ ਦਾ ਕੋਈ ਕੱਪੜੇ ਵਗੈਰਾ ਨੂੰ ਨਹੀਂ ਲੱਗਦੀ, ਇਹ ਹੇਠਲਾ ਉਤਲਾ ਪਾਸਾ ਪਤੀਲੀ ਦਾ ਮਾਂਜਦੇ ਆ। ਤੇ ਇਹਨਾਂ ਦੇ ਉੱਤੇ ਕਈ ਸਾਰੇ ਗੀਤ ਵੀ ਬਣੇ ਆ। ਹਾਂ ਬਾਈ ਜੀ, ਤੁਹਾਡਾ ਨਾਂ ਕੀ ਹੈ? ਬੂਟਾ ਸਿੰਘ। ਤੁਹਾਡੇ ਕੋਲੇ ਕਿੰਨੀਆਂ ਬੱਕਰੀਆਂ ਨੇ?
ਹੈ 15 ਹੋਣਾ।
15-16 ਨਗ ਹੈ। ਤੇ ਤੁਹਾਡਾ ਵੀ ਠੁੱਲੇਵਾਲ ਪਿੰਡ ਹੈ?
ਸਾਡਾ ਨੰਗਲ ਆ ਵੀਰਾ।
ਅੱਛਾ, ਇਹਨਾਂ ਦਾ ਨੰਗਲ ਪਿੰਡ ਹੈ ਤੇ ਤੁਹਾਡਾ ਠੁੱਲੇਵਾਲ।
ਖੁੱਲੇ ਵਾਲਾ ਜੀ
ਦਰਸ਼ਕੋ ਦੇਖ ਲਓ, ਇਹ ਨੇੜੇ ਦੇ ਦੋ ਪਿੰਡਾਂ ਤੋਂ ਆ ਕੇ ਝਲੂਰ ਦੇ ਇਹ ਬਰੋਟਿਆਂ ਥੱਲੇ ਸਿਖਰ ਦੁਪਹਿਰੇ ਇਹ ਚਾਹ ਪੀ ਕੇ ਹਟਿਆ। ਤੇ ਇਸ ਤਰ੍ਹਾਂ ਕਿਉਂਕਿ ਇਹਨਾਂ ਨੂੰ ਕੋਈ ਖਰਚਾ ਪੱਠਾ ਵੀ ਨਹੀਂ ਇਹਨਾਂ ਦੀ ਖੁਰਾਕ ਲਈ ਕਰਨਾ ਪੈਂਦਾ, ਤੇ ਲੋਕਾਂ ਦੀ ਹਿੰਮਤ ਹੈ। ਇਸ ਤਰ੍ਹਾਂ ਜਿਹੜੇ ਲੋਕ ਅੱਜ ਸਾਡੇ ਜ਼ਮਾਨੇ 'ਚ ਕਹਿੰਦੇ ਆ ਜੀ ਸਾਨੂੰ ਕੋਈ ਕੰਮ ਨਹੀਂ ਮਿਲਦਾ, ਕੋਈ ਰੁਜ਼ਗਾਰ ਨਹੀਂ ਹੈਗਾ, ਤਾਂ ਇਹਨਾਂ ਲੋਕਾਂ ਤੋਂ ਸਿੱਖਿਆ ਲੈ ਕੇ ਕੰਮ ਕਰਨਾ ਚਾਹੀਦਾ।
ਹੈਗਾ, ਸਾਰਾ ਕੁਝ ਹੈਗਾ ਜੀ। ਹਾਂ, ਸਾਰਾ ਕੁਝ ਹੈਗਾ, ਪਰ ਉਹ ਕਰਦਾ ਨਹੀਂ ਕੋਈ।
ਸਾਰਾ ਕੁਝ ਹੈ ਪਰ ਕਰਦੇ ਨਹੀਂ। ਹਾਂ ਜੀ, ਬੜੀ ਦੇਖੋ ਇਹ ਬਾਈ ਜੀ ਗੱਲ ਦੱਸ ਰਿਹਾ ਕਿ ਸਾਨੂੰ ਇਹ ਕਿੱਤੇ ਨੂੰ ਕੋਈ ਮਾੜਾ ਕਿੱਤਾ ਨਹੀਂ ਸਮਝਣਾ ਚਾਹੀਦਾ। ਤੇ ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧਿਤ ਹੋ ਜੀ?
ਜ਼ਿਮੀਂਦਾਰਾਂ ਜੀ।
ਜ਼ਿਮੀਂਦਾਰ ਹੋ। ਤੁਸੀਂ ਬਾਈ ਜੀ?
ਇਹ ਵੀ ਜ਼ਿਮੀਂਦਾਰ, ਚਾਰੇ ਜ਼ਿਮੀਂਦਾਰਾਂ ਜੀ ਅਸੀਂ।
ਚਾਰੇ ਦੇਖ ਲਓ ਦਰਸ਼ਕੋ, ਇਹ ਜ਼ਿਮੀਂਦਾਰ ਭਰਾ ਨੇ। ਇਹਨਾਂ ਕੋਲੇ ਜ਼ਮੀਨ ਥੋੜੀ ਹੈ, ਪਰ ਉਹ ਥੋੜੀ ਜ਼ਮੀਨ ਤੇ ਨਾਲ ਇਹ ਇੱਕ ਸਹਾਇਕ ਤੌਰ ਤੇ ਜਿਹੜਾ ਬੱਕਰੀਆਂ ਦਾ ਕਿੱਤਾ ਪਾਲ ਰਿਹਾ। ਤੇ ਹੁਣ ਇੱਥੋਂ ਇਹ ਮੇਰਾ ਖਿਆਲ ਹੈ ਜਾ ਰਹੇ ਆ, ਕਿਉਂਕਿ ਬੱਕਰੀਆਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਨੇ ਚਾਹ ਪਾਣੀ ਪੀ ਲਿਆ ਤੇ ਤੂੰ ਅੱਗੇ ਇਹ ਚਾਰਨ ਦੇ ਲਈ ਜਾਣਗੇ।
ਹਾਂ ਜੀ, ਉੱਠ ਖੜੇ।
ਤੇ ਅਸੀਂ ਇਹ ਜਿਹੜੀ ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਸੇਖਾ ਝਲੂਰ ਕਹਿੰਦੇ ਆ, ਤੇ ਇੱਥੇ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਵੀ ਲਾਗੇ ਹੀ ਹੈਗਾ। ਤੇ ਅਸੀਂ ਇਹ ਤੁਹਾਡੇ ਲਈ ਛੋਟੀ ਵੀਡੀਓ ਬਣਾਈ ਹੈ ਤੇ ਸਾਨੂੰ ਆਸ ਹੈ ਕਿ ਤੁਸੀਂ Kattu Virasat Channel ਨਾਲ ਜੁੜੋਗੇ ਤੇ ਛੋਟੇ ਬੱਚਿਆਂ ਨੂੰ ਦਿਖਾਓ, ਤੇ ਇਸ ਤਰ੍ਹਾਂ ਸਾਡਾ ਇਹ ਜਿਹੜਾ ਛੋਟਾ ਜਿਹਾ ਸੀ ਯਤਨ ਹੈ ਉਹਨੂੰ ਸਫਲ ਬਣਾਉਣ ਦੇ ਵਿੱਚ ਸਹਿਯੋਗ ਦਿਓ। ਧੰਨਵਾਦ।